ਦੱਤ ਤਾਂ ਕੋਈ ਦੀਦਾ ਨਹੀਂ ਮੈਨੂੰ। ਤੇਰੇ ਦੱਤੋਂ ਪੱਥੇ ਵਧੀਆ ਅੱਡ। ਉਹ ਦੇ ਪੱਥੇ ਆ ਲਿਆ ਦੱਤ ਆ ਤੇ ਆ ਦੱਤ ਉੱਤੇ ਲਾ ਪਿਆ ਓਏ। ਓਏ ਓ ਦੱਤਾ ਮਾਰਤਾ ਓਏ। ਆਏ ਓਏ ਦੱਤਾ, ਨਜ਼ਰ ਲਾਤੀ ਓ ਤੂੰ ਤਾਂ ਜਮਾ ਮੈਨੂੰ ਤੇਰੇ ਲਈ ਪੱਥੇ ਬੱਧਨੇ ਤੀ। ਆ ਦੇ ਦੱਤ ਦੇ ਪੱਥੇ ਆ, ਇਹਨੂੰ ਲਾਉਂ ਵਾਧਾ ਅੱਧ। ਆ ਤੀ ਦੱਤ ਨੇ ਦਾ ਪਾਣੀ ਲਾਇਆ ਪਿਆ, ਇੰਨਾ ਠੰਡਾ ਠੰਡਾ ਪਾਣੀ। ਜੈ ਮਾਤਾ ਦੀ, ਜੈ ਮਾਤਾ ਦੀ। ਪੱਥੇ ਤਾਂ ਮੈਂ ਲੈਤੀ ਜਾਊਂ, ਆਏ ਨਹੀਂ ਦੱਤ ਸੁੱਕੇ ਥਾਦਾ ਲੈ ਤੇ ਮਾਤਾ ਦਾ ਨਾ ਵੜ ਜਾ ਵਿੱਚ, ਪੱਠੇ ਨਹੀਂ ਮੈਂ ਛੱਡਦਾ। ਹਾਏ ਠੰਡਾ ਠੰਡਾ ਪਾਣੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਭਾਤਾ, ਜੈ ਮਾਤਾ ਦੀ।
ਰੇੜੀ ਕਿਹਦੀ ਖੜੀ?
ਬਾਈ ਮੈਂ ਤੀ।
ਕਿਹੜਾ ਖੜਾ ਹੋ ਗਿਆ?
ਬਾਈ ਮੈਂ ਦੈਲਾ।
ਨਾ ਤੁਸੀਂ ਖਾਲਾ ਜੀ ਦਾ ਵਾੜਾ ਹੀ ਸਮਝੋ, ਨੱਤੀ ਆ ਜਾਂਦੇ ਆ।
ਬਾਈ ਮੈਂ ਤਾਂ ਅੱਧਾ ਆਇਆ ਚੱਲ।
ਅੱਜ ਆ ਤੂੰ।
ਬਾਈ ਤੱਤੀ ਬਾਈ ਆਉਣਾ।
ਆਇਆ।
ਆਉਣਾ ਬਾਈ, ਆਉਣਾ।
ਆਇਆ ਆਇਆ।
ਬਾਈ ਪੱਤੇ ਤੱਕ ਲਿਆਵਾਂ?
ਪੱਠੇ ਪਏ ਰਹਿੰਦੇ।
ਬਾਈ ਮੈਂ ਬੱਦੇ ਆ।
ਕੋਈ ਨਾ।
ਬਾਈ ਤੋਲੇ ਦਾ ਦੀ ਦੇ।
ਕੋਈ ਨਾ, ਤੂੰ ਬਾਹਰ ਆਇਆ।
ਬਾਈ ਤੱਤ ਲੈਣ ਦੇ। ਓ ਬਾਈ ਦਾਤਾ ਆ ਦਿਆ, ਉੱਤੋਂ ਪਾਣੀ ਬਾਹਲਾ ਠੰਡਾ, ਦੂਜਾ ਦਾਤਾ ਆ ਦਿਆ।
ਤੂੰ ਬਾਹਰ।
ਹਾਏ ਤੂੰ ਤਾਂ ਨਹੀਂ ਜਾ।
ਕਿਹਨੂੰ ਪੁੱਛ ਕੇ ਵੱਢਿਆ ਪੱਠੇ ਤੂੰ?
ਸਰਦਾਰ ਦੀ ਮੈਂ ਤਾਂ ਆਪਦਾ ਸੰਤ ਕੀ ਵੱਧ ਲਈ ਦੀ।
ਆ ਤੈਨੂੰ ਮਾਮੇ ਦਾ ਮੁੰਡਾ।
ਨਹੀਂ ਦੀ ਆਏ ਨਾ ਤਲੋ ਦੀ।
ਚੱਕ ਰੇੜੀ ਤੇ ਬਾਹਰ ਨਿਕਲ, ਦਬਾ ਹੋ ਇੱਥੋਂ।
ਉਹ ਦਿਨੇ ਤਾਂ ਬੱਧਿਆ ਉਹਦਾ।
ਨਹੀਂ ਨਹੀਂ, ਤੂੰ ਰੇੜੀ ਚੱਕ, ਰੇੜੀ ਚੱਕ ਤੂੰ।
ਦਿਨੇ ਕਾ ਬੱਧਿਆ?
ਆ ਤਾਂ ਹਰੇਕ ਹੀ ਵੜ ਲੂ।
ਤੂੰ ਤਾਂ ਨਿੱਤਲ ਦਾ ਬਾਲ ਤਿੱਦਲ ਬਲੀ ਫੈਦੀਆਂ ਐ। ਆਏ ਆਏ ਓ ਤੁਲਪਾ ਤੂੰ ਤੱਤ ਨੇ ਮੇਰੇ ਮਾਰਿਆ, ਤੂੰ ਮੈਥੋਂ ਨਾ ਤਾਲੀ।
ਕਦੋਂ ਪਰਛੇ ਵੱਡੇ ਨੇ ਲੱਠਾਂ ਤੇ ਚਾਕੂਆਂ ਨੇ, ਮੰਗਦੇ ਨੀ ਖੋਹਦੇ ਆ ਅਸੀਂ ਪੁੱਤ ਡਾਕੂਆਂ ਦੇ। ਹਉ ਪੱਗ ਕਤੀਰਾਂ ਦਾ ਸ਼ਹਿਰਾਂ ਨਾਲ ਨਹੀਂ ਰਲ।
ਓ ਕੇਲੀਆਂ ਤੂੰ ਠੱਗ ਤੁਲਦੀ ਹੱਥ ਥੋਤ ਕੇ ਦੰਗਲ ਨੂੰ ਪਾਈ, ਤੇਲੀਆਂ ਤੂੰ ਠੱਗ ਤੁਲਦੀ।
ਬਾਪੂ ਕਿੱਥੇ ਸੀ?
ਮੈਂ ਖੇਤ ਗਿਆ ਜੀ ਪੁੱਤ, ਉੱਥੋਂ ਗੇੜਾ ਮਾਰ ਕੇ ਇੱਥੇ ਬਹਿ ਗਿਆ ਆ ਕੇ।
ਠੀਕ ਆ, ਤੇ ਅੱਜ ਪੱਠੇ ਕਿਹਨੂੰ ਵਢਾਏ ਸੀ?
ਮੈਂ ਤਾਂ ਕਿਸੇ ਨੂੰ ਨਹੀਂ ਵਢਾਏ।
ਉਹ ਪਤਾ ਨਹੀਂ ਕੋਈ ਨਾਂ ਆ ਲੈਂਦਾ ਗਦੈਲਾ ਗਦੂਲਾ ਜਾਂ ਇਹ ਕਹਿੰਦਾ ਸੀ।
ਉਹ ਜੈਲਾ ਹੋਣਾ।
ਠੀਕ ਆ, ਤੇ ਉਹ ਬਾਪੂ ਹੋਰਾਂ ਕੀ ਆ ਕੇ ਪੱਠੇ ਵੱਢ ਕੇ ਲੈ ਜਾਂਦਾ?
ਉਹ ਅੱਗੇ ਵੀ ਆਪਣੀ ਚੋਰੀ ਕਰਕੇ ਲੈ ਗਈ ਪੱਠੇ।
ਠੀਕ ਆ।
ਗਾਂਹ ਆਇਆ ਨਾ ਲੰਘਦਾ ਟੱਪਦਾ, ਉਹਨੂੰ ਨਾ ਸੱਟਣੀ।
ਬਸ ਠੀਕ ਆ ਬਾਪੂ, ਤੇ ਮੈਂ ਅੱਜ ਲੇਟ ਆਉਂਗਾ, ਮੈਂ ਖੇਡਣ ਚੱਲਿਆ।
ਚੱਲ ਕੋਈ ਨਹੀਂ, ਜਾ ਪੁੱਤ, ਟਾਈਮ ਨਾਲ ਆ ਜੀ।
ਠੀਕ ਆ, ਠੀਕ ਆ ਬਾਪੂ।
ਜਾਉਂ ਪੱਠੇ, ਅੱਜ ਨਹੀਂ ਸਰਦਾ, ਛੇਤੀ ਛੇਤੀ ਵੱਢ ਲਾ, ਜੱਟ ਨਾ ਆਏ ਕਿਤੇ, ਛੇਤੀ ਛੇਤੀ ਰਗੜ ਲਾ ਪੈਸਾ ਤੈਨਾਂ, ਅੱਜ ਨਹੀਂ ਸਰਦਾ ਮੈਂ।
ਓਏ ਤੂੰ ਕਿਹੜਾ ਓਏ? ਉਹ ਕਿਹੜਾ ਤੂੰ?
ਬਾਈ ਮੈਂ ਦੈਲਾ।
ਉਹ ਕਿਹੜਾ ਜੈਲਾ ਤੂੰ? ਤੂੰ ਅੱਗੇ ਵੀ ਪੱਠੇ ਵੱਢ ਕੇ ਲੈ ਜਾਂਦਾ।
ਬਾਈ ਯਾਰ ਮੈਂ ਤਾਂ ਇਹਦਾ ਕੱਲ ਗਿੱਲਾ ਮੱਤ ਸੀਗਾ, ਮੈਂ ਮੁੜ ਗਿਆ ਦੇਖ ਕੇ ਅੱਧ ਵੱਧ ਲੱਗਿਆ ਯਾਰ ਮੈਂ ਤਾਂ ਯਾਰ।
ਹਾਂ, ਨਾਲੇ ਤੂੰ ਕਣਕ ਮਿੱਧਤੀ, ਨਾਲੇ ਕਣਕ ਮਿੱਧਤੀ, ਤੂੰ ਨੱਟ ਖਰਾਬ ਕਰਦਾ।
ਬਈ ਯਾਰ ਤਣਕ ਕੀ ਯਾਰ ਆ ਬਈ ਯਾਰ ਲੈ ਲਈ ਤਾਂ ਪਿੱਛੇ ਖੜੀ ਆ ਯਾਰ।
ਉਹ ਮੈਂ ਵੇਖ ਕੇ ਕਣਕ ਮਿੱਧੀ।
ਪਿਆ ਨੀ ਪੈ ਜੇ ਜਿਹਦਾ ਜਿਗਰਾ ਬਈ ਅੱਖਾਂ ਸਾਡੇ ਨਾਲ ਮਿਲਾਉਣ ਦਾ। ਸਾਡੇ ਹੁੰਦੇ ਹੱਕ ਨਹੀਂ ਉਹ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ, ਅਖਵਾਉਣ ਦਾ। ਸਾਡੇ ਹੁੰਦੇ ਹੱਕ ਨਹੀਂ ਉਹ ਕਿਸੇ ਹੋਰ ਨੂੰ ਵੈਲੀ ਅਖਵਾਉਣ ਦਾ, ਅਖਵਾਉਣ ਦਾ, ਹੋ ਵੈਲੀ ਅਖਵਾਉਣ ਦਾ।
ਓਏ ਤੇਰਾ ਬਾਪੂ ਹੈਂਡਦਾ, ਤੇਰਾ ਬਾਪੂ।
ਕਿਹਨੇ ਓਏ?
ਓ ਤੇਰਾ ਬਾਪੂ ਹੈਂਡਦਾ।
ਹੈਲੋ ਬਈ, ਕਿੱਥੇ ਆ? ਘਰੇ ਆਓ ਯਾਰ, ਬਾਪੂ ਨੂੰ ਕੁੱਟਤਾ। ਹਾਂ ਆ ਜਾਓ।
ਓਏ ਆ ਨਹੀਂ ਬੈਠਾ। ਹਾਂ ਆਹੀ ਆ।
ਆਹੀ।
ਉਹ ਕਿਵੇਂ ਅਰਸ਼?
ਠੀਕ ਆ, ਮੈਂ ਕੀ ਹਾਲ ਆ ਦੀਪ?
ਕਿਵੇਂ ਫੋਨ ਲਾਇਆ ਸੀ?
ਵਧੀਆ ਵਧੀਆ।
ਵਧੀਆ। ਉਹ ਕੁੱਟਣੇ ਜੈਲੇ ਯਾਰ ਕੇ ਬਈ ਆਪਾਂ।
ਕੀ ਗੱਲ ਹੋ ਗਈ?
ਯਾਰ ਬਾਪੂ ਕੁੱਟਿਆ ਜਿੰਨਾ ਇਹ ਪੱਠੇ ਵੱਢ ਲਏ ਫੇਰ।
ਚੱਲ ਬਣਾਈਏ ਬੰਦਾ ਫਿਰ, ਆ ਜਾ। ਚੱਲ ਚੱਲ ਕੇ ਆ ਜਾ ਫਿਰ।
ਚਲੋ ਆਜੋ।
ਉਹ ਮੁੰਡਿਓ, ਉਹ ਆਇਓ ਮਾੜਾ ਜਿਹਾ।
ਹੋਰ ਕਿਵੇਂ ਦਾ?
ਠੀਕ ਆ, ਤੂੰ ਸੁਣਾ?
ਕੀ ਹੋ ਗਿਆ ਬਾਪੂ?
ਉਹ ਮੈਨੂੰ ਜੈਲੇ ਨੇ ਕੁੱਟਿਆ ਯਾਰ ਪੱਠੇ, ਉਹ ਪੱਠੇ ਵੱਢੀ ਜਾਂਦਾ ਸੀ, ਉਹਨੇ ਮੈਨੂੰ ਸੁੱਟ ਲਿਆ ਉੱਥੇ।
ਕਿਉਂ ਅੱਜ ਫੇਰ ਵੱਢ ਜਾਂਦਾ ਸੀ?
ਆਹੋ,
ਠੀਕ ਆ,
ਹੁਣ ਉਹ ਫੈਂਟਣਾ ਉਹਨੂੰ।
ਠੀਕ ਆ,
ਹਾਂ, ਜੋ ਮਰ ਗਿਆ ਨਾ ਫੇਰ ਛੱਟ ਲਿਓ ਬਸ।
ਵਾ ਤੇਰੀ ਖੋਲੀ ਸੀ।
ਬਸ ਠੀਕ ਆ, ਤੇਰੀ ਖੋਲਣੀ ਚਾਹੀਦੀ ਸੀ।
ਹਾਂ, ਬਸ ਭੰਨ ਦੋ ਲੱਤਾਂ ਭੰਨ ਦੀਆਂ।
ਬਸ ਠੀਕ ਆ।
ਹਾਂ।
ਦੱਤ ਫੈਣ ਕਹਿ ਦੱਤ ਪਤਾ ਤੈਨੂੰ?
ਅੱਛਾ, ਉਹ ਮੈਨੂੰ ਪਤਾ ਨਹੀਂ ਸੀ ਯਾਰ।
ਹਾਂ, ਜੱਟਾਂ ਦੇ ਮੁੰਡੇ ਨੇ ਹੱਥ ਖਲੇ ਤਲਤੇ, ਮੁੰਡਾ ਮਜ਼੍ਹਬੀ
ਓਏ ਆ ਤਾਂ ਉਹੀ ਬੰਦੇ ਨਹੀਂ ਓਏ।
ਯਾਰ ਲੱਗਦਾ ਤਾਂ
ਸਿੱਖਾਂ ਦਾ।
ਹੱਥ ਲੈਨੇ ਆ। ਉਹ ਤੂੰ ਬਾਹਲੀ ਚੱਲ ਵਹਿਮ ਨਾਲੇ ਕਹਿੰਦਾ ਜਿਹੜਾ ਟਾਈਮ ਅਸੀਂ ਬੰਨਦੇ ਨੀ, ਛੋਟੇ ਵੀਰ ਚੱਕ ਲੈਨੇ ਆ। ਬਾਹਲੀ ਚੱਲ ਵਹਿਮ ਨਾਲੇ ਕਹਿੰਦਾ ਜਿਹੜਾ ਟਾਈਮ ਅਸੀਂ ਬੰਨਦੇ ਨੀ, ਛੋਟੇ ਵੀਰ ਚੱਕ ਲੈਨੇ ਆ, ਚੱਕ ਲੈਨੇ ਆ, ਹਾਂ ਚੱਕ ਲੈਨੇ ਆ।
ਵਧੀਆ ਵਧੀਆ, ਆਏ ਜੱਟਾਂ ਨੇ ਦਮ ਹੀ ਮਾਰਤੀ ਸੀ ਹਨਾ।
ਉਹ ਯਾਰ, ਮੇਰੀ ਬਲੈਣ ਪਾੜਤੀ।
ਬੁਲਾਇਆ ਨਹੀਂ ਪਾਤੀ।
ਹੋਰ ਯਾਰ।
ਵਧੀਆ ਵਧੀਆ, ਫੇਰ ਤਾਂ ਆ ਜੱਟਾਂ ਦੇ ਵੱਡੇ ਪੱਠੇ ਨਾ ਤੋਰੀ ਆ ਦਾਤਰ ਤੋਂ ਲਵਾਏ ਪੱਤੇ ਆਖਰ ਨੂੰ ਤੰਦੀ ਤਾਂ ਦੇ ਹੁੰਦੇ ਆ। ਵਧੀਆ ਵਧੀਆ।
ਹੋਰ।
ਵੇਖ ਰਗੜ ਕੇ ਰੱਖਦਾ ਨੀ ਅੱਜ ਵੈਲੀ ਚੋਟੀ ਦਾ, ਵੇਖ ਰਗੜ ਕੇ ਧਰਤਾ ਨੀ ਅੱਜ।